ਬਿਲਕੁਲ, ਜਿਵੇਂ ਲਾਸਟ ਡੇਟ ਤੇ ਮਾਨਯੋਗ ਅਦਾਲਤ ਨੇ ਜਿਹੜਾ ਥਾਰ ਗੱਡੀ ਤੇ AK-47 weapon ਪੇਸ਼ ਕਰਨ ਦਾ ਹੁਕਮ ਕੀਤਾ ਸੀ, ਤਾਂ ਉਹਦੇ ਮੱਦੇਨਜ਼ਰ ਥਾਰ ਕਾਰ ਵੀ ਅੱਜ ਕੋਰਟ 'ਚ ਪੇਸ਼ ਕੀਤੀ ਗਈ ਤੇ AK-47 ਜਿਹੜੀ ਘਰਿੰਡਾ ਥਾਣੇ 'ਚ ਜਿਹੜੇ ਜਗਰੂਪ ਰੂਪਾ ਤੇ ਮੰਨੂ ਕੂਸਾ ਦਾ ਐਨਕਾਊਂਟਰ ਹੋਇਆ ਸੀ, ਉੱਥੋਂ ਬਰਾਮਦ ਹੋਈ ਸੀ, ਉਹ ਪੇਸ਼ ਕੀਤੀ ਗਈ ਸੀ। ਤੇ ਬਕਾਇਦਾ ਜਿਹੜੇ ਵਿਟਨੈਸ ਅੱਜ ਹੋਏ ਆ, ਉਹਨਾਂ ਨੇ ਉਹ ਵੈਪਨ ਦੀ ਤੇ ਗੱਡੀ ਦੀ ਆਇਡੈਂਟੀਫਿਕੇਸ਼ਨ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਨੇ ਜਿਹੜੀ ਅਗਲੀ ਪੇਸ਼ੀ ਜਿਹੜੀ ਹੈਗੀ ਹੈ 27/9/2024 ਨਿਸ਼ਚਿਤ ਕੀਤੀ ਹੈ।
ਅੱਜ ਕਿੰਨੇ ਮੁਲਜ਼ਮ ਫਿਜ਼ੀਕਲ ਤੇ ਉਹ ਕੀਤੇ ਗਏ ਹੈਗੇ?
ਅੱਜ ਫਿਜ਼ੀਕਲੀ ਇੱਕ ਮਨਪ੍ਰੀਤ ਸਿੰਘ ਮੰਨੀ ਰਹੀ ਹੈ, ਉਹਨੂੰ ਲੈ ਕੇ ਆਏ ਸੀ, ਬਾਕੀਆਂ ਦੀ ਬੀਸੀ ਹਲੇ ਚੱਲ ਰਹੀ ਹੈ ਤੇ ਹੋਰ ਕਿਸੇ ਨੂੰ ਫਿਜ਼ੀਕਲੀ ਪੇਸ਼ ਨਹੀਂ ਕੀਤਾ ਗਿਆ।
ਹੋਰ ਕੋਈ ਕੀ ਕੁਛ ਜਿਹੜਾ ਅੱਜ ਅਹਿਮ ਰਿਹਾ ਇਸ ਦੇ ਵਿੱਚ ਕੋਈ?
ਬਸ ਵਿਟਨੈਸ ਦੀ ਜਿਹੜੀ ਹੈਗੀ ਅੱਜ ਫਸਟ ਡੇ ਸੀਗਾ ਕਿ ਜਿਹੜਾ ਵਿਟਨੈਸ ਇਹਦੇ ਵਿੱਚ ਆਈ ਵਿਟਨੈਸ ਸੀਗਾ, ਉਹਦਾ ਕ੍ਰਾਸ ਐਗਜ਼ਾਮੀਨੇਸ਼ਨ ਜਿਹੜਾ ਦੋਸ਼ੀ ਪੱਖ ਦੇ, ਬਚਾਅ ਪੱਖ ਦੇ ਜਿਹੜੇ ਵਕੀਲ ਸਾਹਿਬਾਨ ਸੀ, ਉਹਨਾਂ ਨੇ ਉਹਨੂੰ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ। ਜੱਗੂ ਭਗਵਾਨਪੁਰੀ ਦੇ ਜਿਹੜੇ ਕੌਂਸਲ ਨੇ, ਉਹ ਕਿਸੇ ਕਾਰਨ ਕਰਕੇ ਮਾਨਯੋਗ ਅਦਾਲਤ ਵਿੱਚ ਨਹੀਂ ਪਹੁੰਚ ਸਕੇ। ਇਸ ਕਰਕੇ ਉਹਨਾਂ ਨੇ ਰਿਕੁਐਸਟ ਕੀਤੀ ਤਾਂ ਮਾਨਯੋਗ ਅਦਾਲਤ ਨੇ ਉਹਨਾਂ ਦੀ ਰਿਕੁਐਸਟ ਨੂੰ ਮੰਨਦੇ ਹੋਏ ਤੇ ਜੱਗੂ ਭਗਵਾਨਪੁਰੀ ਦੇ ਐਡਵੋਕੇਟ ਨੂੰ ਜਿਹੜੀ ਇੱਕ ਓਪਰਚੁਨਿਟੀ ਦਿੱਤੀ ਹੈ ਕਿ ਉਹ ਆਪਦਾ 27 ਤਰੀਕ ਨੂੰ ਜੋ ਵੀ ਕ੍ਰਾਸ ਐਗਜ਼ਾਮੀਨੇਸ਼ਨ ਉਹਨੂੰ ਕਨਕਲੂਡ ਕਰ ਦੇਣ ਔਰ ਫਰਦਰ ਜਿਹੜੇ ਵਿਟਨੈਸ ਹੈਗੇ ਉਹਨਾਂ ਨੂੰ ਸੰਮਨ ਕੀਤਾ ਮਾਨਯੋਗ ਅਦਾਲਤ ਨੇ 27/9/2024 ਲਈ।
ਬਾਕੀ ਹੁਣ ਜਿਹੜੀ ਅਗਲੀ ਪੇਸ਼ੀ ਹੈਗੀ ਉਦੋਂ ਗਵਾਹ ਵੀ ਬੁਲਾਏ ਗਿਆ ਕੋਈ ਹੋਰ ਜਾਂ ਸਿੱਧੂ ਦੇ ਫਾਦਰ ਨੂੰ?
ਬਿਲਕੁਲ, ਉਹ ਬਲਕੌਰ ਸਿੰਘ ਨੂੰ ਤੇ ਇੱਕ ਹੋਰ ਜਿਹੜੇ ਇਸ ਕੇਸ ਦੇ ਆਈ ਵਿਟਨੈਸ ਨੇ, ਉਹਨਾਂ ਨੂੰ ਵੀ ਮਾਨਯੋਗ ਅਦਾਲਤ ਨੇ ਸੰਮਨ ਕੀਤਾ ਹੈਗਾ ਅਗਲੀ ਡੇਟ ਲਈ ਉਹਨਾਂ ਦੀ ਗਵਾਹੀ ਲਈ।